ਸਲੋਗਨ ਨਿਕਲਿਆ ਸੀ ਕਿਸਾਨ ਅੰਦੋਲਨ ਚੋਂ ਵੀ ਜੇ ਫਸਲਾਂ ਨਾ ਰਹੀਆਂ ਤਾਂ ਨਸਲਾਂ ਵੀ ਨਹੀਂ ਰਹਿਣੀਆਂ। ਉਹ ਸਾਡੇ ਨਾਲ ਬਿਲਕੁਲ ਸੱਚ ਹੋ ਗਿਆ। ਜੇ ਆਪਣੇ ਖੇਤ 'ਚ ਕੋਈ ਅੱਜ ਦਾ ਪੜ੍ਹਿਆ ਲਿਖਿਆ ਮੁੰਡਾ ਆ ਜੇ ਤਾਂ ਉਹ ਇਹ ਨਹੀਂ ਦੱਸ ਸਕਦਾ ਕਿਹੜੀਆਂ, ਮਸਰੀ ਨੂੰ ਨਹੀਂ ਦੱਸ ਸਕਦਾ, ਮਟਰ ਨੂੰ ਨਹੀਂ ਦੱਸ ਸਕਦਾ। ਉਹਨੇ ਉਹ ਦੇਖੀ ਨਹੀਂ, ਉਹ ਤਾਂ ਕਣਕ ਦੇਖਦਾ, ਝੋਨਾ ਦੇਖਦਾ। ਜਦੋਂ ਖੇਤ ਮੋਨੋਕ੍ਰੌਪ ਚਲੇ ਜਾਣ, ਮੋਨੋਕ੍ਰੌਪ ਦਾ ਮਤਲਬ ਇਹ ਨਹੀਂ ਅੱਜ ਝੋਨੇ 'ਚ ਮੋਨੋਕ੍ਰੌਪ ਹੈ, ਕਣਕ 'ਚ ਮੋਨੋਕ੍ਰੌਪ ਹੈ, ਕੱਲ੍ਹ ਨੂੰ ਸਾਰਾ ਪੰਜਾਬ ਅਮਰੂਦ ਲਾ ਲੇ, ਉਹ ਵੀ ਤਾਂ ਮੋਨੋਕ੍ਰੌਪ ਹੈ। ਮੋਨੋਕ੍ਰੌਪ ਦਾ ਮਤਲਬ ਇੱਕੋ ਹੀ ਫਸਲ ਪੈਦਾ ਕਰਨਾ ਸਾਰੇ ਖਿੱਤੇ ਤੇ ਤਾਂ ਮਾੜੀ ਹੈ। ਸਾਰੀਆਂ ਫਸਲਾਂ ਪੈਦਾ ਕਰਨਾ ਉਹ ਖੇਤੀ ਹੈ। ਬੀਜਣਾ ਜਾਂ ਵੱਢਣਾ ਉਹ ਖੇਤੀ ਨਹੀਂ ਹੈਗੀ ਵੀ ਮੈਂ ਕਣਕ ਵੱਢ ਲਈ, ਫਸਲ ਬੀਜਤੀ, ਠੀਕ ਹੈ, ਸਾਡਾ ਉਹ ਆਰਥਿਕ ਪੱਖ ਹੈ। ਪਰ ਜੇ ਮੈਂ ਕਹਾਂ ਵੀ ਜਿਹੜੀ ਖੇਤੀ ਦਾ ਕਨਸੈਪਟ ਹੈ, ਖੇਤੀ ਤਾਂ ਇੱਕ ਗਿਆਨ ਦਾ ਵਿਸ਼ਾ ਹੈ, ਉਹ 'ਚ ਤਾਂ ਗਿਆਨ ਵਾਲਾ ਕੰਮ ਹੀ ਨਹੀਂ, ਟਰੈਕਟਰ ਬੀਜਦਾ, ਮਸ਼ੀਨ ਵੱਢਦੀ ਹੈ। ਜੇ ਕੋਈ ਸਪਰੇਅ ਕਰਨੀ ਪੈਗੀ ਤਾਂ ਦਵਾਈ ਆਉਂਦੀ ਹੈ। ਇੱਧਰ ਗਿਆਨ ਦਾ ਕਨਸੈਪਟ ਹੈ ਵੀ ਜੇ ਤੁਸੀਂ ਕਣਕ ਗੁੱਡਣੀ ਪੈਗੀ 9 ਇੰਚ ਤੇ, 11 ਇੰਚ ਤੇ, 12 ਇੰਚ ਤੇ, ਪਹਿਲੇ ਦਿਨ ਬੀਜਣ ਤੋਂ ਪਹਿਲਾਂ ਉਹਦਾ ਵਿਗਿਆਨ ਸਮਝਣਾ ਪੈਣਾ ਵੀ ਇਹ ਕਣਕ ਗੁੱਡਾਂਗੇ, ਸਾਨੂੰ 9 ਇੰਚ ਤੇ ਖੁਰਪੀ ਚੱਲੂਗੀ ਜਾਂ ਵਿੱਚ ਚੱਲਣਾ ਪਊਗਾ। ਇਹ ਸਾਡਾ ਗਿਆਨ ਹੀ ਨਹੀਂ ਹੁਣ ਆਉਣ ਵਾਲੀ ਪੀੜ੍ਹੀ ਕੋਲੇ ਤਾਂ।